ਇੱਥੋਂ ਦਾ ਐਮਪੀ ਤੁਸੀਂ ਜਿਤਾ ਕੇ ਭੇਜਿਆ ਗੁਰਦਾਸਪੁਰ ਦਾ, ਉਹ ਕਦੇ ਤਾਂ ਭੇਜ ਦਿੰਦੇ ਹੋ ਤੁਸੀਂ ਰਜੇਸ਼ ਖੰਨਾ, ਕਦੇ ਤੁਸੀਂ ਭੇਜਦੇ ਹੋ ਸੰਨੀ ਦਿਓਲ। ਉਹ ਚਾਰ ਕੁ ਟਬੂਸੀਆਂ ਲਾ ਕੇ ਤੇ ਆਪਣੇ ਪਰਿਵਾਰਾਂ ਨੂੰ ਪਾਲ ਕੇ ਬੈਠੇ ਆ। ਤੇ ਇੱਥੇ ਐਮਪੀ ਨੇ ਤਾਂ ਕੋਈ ਬੋਲਿਆ ਬਾਲਿਆ ਹੀ ਕੱਖ ਨਹੀਂਗਾ ਬਾਰਡਰ ਖੋਲ੍ਹਣ ਦੀ। ਦੱਸੋ, ਗੁਰਦਾਸਪੁਰ ਦੇ ਐਮਪੀ ਨੇ ਬਾਰਡਰ ਖੋਲ੍ਹਣ ਦੀ ਗੱਲ ਕੀਤੀ ਹੋਵੇ? ਤੇ ਬਾਰਡਰ ਜੇ ਖੋਲ੍ਹਣ ਤੇ ਨਹੀਂ ਬੋਲਿਆ ਤੇ ਫਿਰ ਸਾਡੇ ਨਾ ਤਾਂ ਉਹ ਪੰਜਾਬ ਦੇ ਹਿੰਦੂ ਲਈ ਬੋਲਿਆ, ਨਾ ਮੁਸਲਮਾਨ ਲਈ, ਈਸਾਈ ਲਈ ਬੋਲਿਆ। ਚੰਦ ਚਾੜ੍ਹਤਾ। ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫੜ ਲਾਂਗੇ, ਰਹਿੰਦਿਆਂ ਨੂੰ ਤਾਂ ਫੜਿਆ ਹੀ ਨਹੀਂ। ਸਗੋਂ ਐਡਵੋਕੇਟ ਜਨਰਲ ਕਿਹੜਾ ਲਾਤਾ? ਘਈ, ਜਿਹੜਾ ਸਰਸੇ ਵਾਲੇ ਸਾਹਿਬ ਦਾ ਵਕੀਲ ਦਾ ਚੇਲਾ, ਉਹਦਾ ਵਕੀਲ ਹੈ। ਤੇ ਫੇਰ ਭਾਈ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਨੂੰ ਸੁਖਬੀਰ ਨੂੰ ਕਿਉਂ ਨਹੀਂ ਫੜਿਆ? ਸੁਮੇਧ ਸਿੰਘ ਸੈਣੀ ਕਿਉਂ ਨਹੀਂ ਫੜਿਆ? ਫੇਰ ਇਹਨਾਂ ਨੇ ਕਿਉਂ ਨਹੀਂ ਫੜਿਆ? ਕੀ ਇਹ ਕਾਹਦੇ ਲੱਗਦੇ ਆ? ਸਰਸੇ ਵਾਲੇ ਸਾਧ ਨੂੰ ਕਿਉਂ ਨਹੀਂ ਫੜਿਆ? ਉਹਨੂੰ ਜੇਲ੍ਹ 'ਚ ਕਿਉਂ ਨਹੀਂ ਡੱਕਿਆ? ਤੇ ਅੱਜ ਉਮਰਾ ਨੰਗਲ ਨੂੰ ਬਹਾਲ ਕਰਤਾ, ਜਿਹਨੇ ਸਿੱਧੀ ਗੋਲੀਆਂ ਮਾਰੀ ਸਾਡੇ ਸਾਹਮਣੇ ਮਾਰੀਆਂ, ਉਹਨੂੰ ਤਾਂ ਬਹਾਲ ਕਰਤਾ ਅੱਜ। ਇਹਦਾ ਮਤਲਬ ਜੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਕੀ ਮਿਲਣਾ ਜਿਹਨੇ ਗੋਲੀਆਂ ਮਾਰੀਆਂ? ਇਹਦਾ ਮਤਲਬ ਅੱਜ ਤੋਂ ਬਾਅਦ ਕ੍ਰਿਸ਼ਨ ਭਗਵਾਨ ਨੂੰ ਜਿਹੜੀਆਂ ਗੋਲੀਆਂ ਵੱਜੀਆਂ ਉਹ ਜਾਇਜ਼ ਵੱਜੀਆਂ? ਉਹਨੂੰ ਗੋਲੀਆਂ ਮਾਰਨ ਵਾਲੇ ਤਾਂ ਬਹਾਲ ਕਰਦੇ, ਦੱਸੋ ਬਈ। ਤੇ ਫਿਰ ਤੁਸੀਂ ਦੱਸੋ ਹੁਣ ਇਨਸਾਫ ਕੀ ਮਿਲ ਜੂਗਾ? ਇਵੇਂ ਸੁਖਬੀਰ ਬਾਦਲ ਨੇ ਬਿਨਾਂ ਮੰਗਿਆ ਮਾਫੀ ਸਰਸੇ ਵਾਲੇ ਸਾਧ ਨੂੰ ਉਹਨੇ ਦਿੱਤੀ ਕਿ ਨਹੀਂ ਦਿੱਤੀ, ਗਿਆਨੀ ਗੁਰਬਚਨ ਸਿੰਘ ਨੇ? ਤੇ ਹੁਣ ਆਪ ਮਾਫੀਆਂ ਮੰਗਦਾ ਫਿਰਦਾ, ਉਹਨੂੰ ਦੱਸੋ ਵੀ ਆਪੂ ਮਾਫੀ, ਉਹਦੀ ਮਾਫੀ ਪਤਾ ਕੀ ਹੈ? ਕੁਰਸੀ ਬਚਾਓ ਮਾਫੀ ਹੈ। ਹੁਣ ਜਥੇਦਾਰ ਕਾਉਂਕੇ ਦਾ ਰੌਲਾ ਪਾ ਰਹੇ ਆ, ਜਥੇਦਾਰ ਕਾਉਂਕੇ ਦਾ ਗਵਾਹ ਤਾਂ ਮੁੱਖ ਮੈਂ ਹੀ ਹੈ ਤੇ ਮੇਰੇ ਸਾਹਮਣੇ ਸ਼ਹੀਦ ਕੀਤਾ। 31 ਸਾਲ ਇਹਨਾਂ ਨੂੰ ਯਾਦ ਨਹੀਂ ਆਇਆ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਇਆ, ਨਾ ਦਿੱਲੀ ਨੂੰ ਆਇਆ, ਨਾ ਸਾਡੇ ਕਿਸੇ ਜਥੇਦਾਰ ਨੂੰ ਆਇਆ, ਨਾ ਉਦੋਂ ਬਾਅਦ ਦੋ ਵਾਰੀ ਬਾਦਲ ਦੀ ਸਰਕਾਰ ਬਣੀ ਆ, ਨਾ ਉਹਨੂੰ ਆਇਆ। ਤੇ ਉਹਨੂੰ ਕੋਹ ਕੋਹ ਕੇ ਤਾਂ ਮਾਰਤਾ ਸੀ, ਕਹਿੰਦੇ ਜੀ ਭੱਜ ਗਿਆ ਜੀ। ਉਹਦੀਆਂ ਬਾਹਾਂ ਵੀ ਤੋੜਤੀਆਂ, ਉਹਦੀਆਂ ਦੋਨੇ ਤੋੜਤੀਆਂ, ਇਹ ਵੀ ਤੋੜੀਆਂ, ਮੈਨੂੰ ਵੀ ਮਾਰ ਦੇਣਾ ਸੀਗਾ। ਹੈਂ, ਤੇ ਮਾਰ ਦੇਣਾ ਸੀ। ਤੁਸੀਂ ਦੱਸੋ, ਜਦੋਂ ਗੁਰੂ ਦੀ ਬੇਅਦਬੀ ਹੋਈ ਹੈ ਉਹਦੇ ਵਿੱਚ ਮੇਰਾ ਬਿਆਨ ਨਹੀਂ ਲਿਆ ਕਿ ਜੇ ਇਹ ਬੰਦੇ ਬਿਆਨ ਲੈ ਲਏ ਤਾਂ ਕੱਟੜ ਰਹਿਣਗੇ। ਜਦੋਂ ਤਿਵਾੜੀ ਦੀ ਰਿਪੋਰਟ ਬਣਦੀ ਸੀ ਉਦੋਂ ਮੇਰਾ ਬਿਆਨ ਨਹੀਂ ਲਿਆ, ਕਿਉਂਕਿ ਜੇ ਇਹ ਗਵਾਹ ਬਣ ਗਿਆ ਤੇ ਫਿਰ ਇਹ ਤਾਂ ਕੱਟੜ ਰਹਿ ਜਾਊਗਾ ਤੇ ਫਿਰ ਮੁੱਕਰਨਾ ਹੀ ਨਹੀਂਗਾ। ਫਿਰ ਜਾਂ ਤਾਂ ਫਿਰ ਇਹਨੂੰ ਜਾਂ ਤਾਂ ਮੁਕਰਾਉਣ ਲਈ ਪਤਾ ਨਹੀਂ ਕੀ ਕੁਛ ਕਰਨਾ ਪਊ, ਜਾਂ ਮੈਨੂੰ ਗੋਲੀ ਮਾਰਨੀ ਪਊ, ਫੇਰ ਹੀ ਕੰਮ ਹੋਊਗਾ ਇਹਨਾਂ ਦਾ, ਠੀਕ ਹੈ ਨਾ? ਊਂ ਤਾਂ ਕੰਮ ਹੋਣਾ ਨਹੀਂਗਾ। ਤੇ ਹੁਣ ਜਿੰਨੇ ਕਹਿੰਦੇ ਆ ਵੀ ਕਾਉਂਕੇ ਦੇ ਹਮਦਰਦ ਹੈ, ਜਿਹਨੇ ਮੈਂ ਗਵਾਹੀ ਦਿੱਤੀ ਹੈ, ਅਖਬਾਰ ਨੇ ਖਬਰ ਲਾਈ 2 ਦਸੰਬਰ 9 ਦਾ ਸਪੋਕਸਮੈਨ ਅਖਬਾਰ ਨੇ ਲਈ ਆ ਇੱਕ ਗਵਾਹੀ ਹੋਰ। ਤੇ ਆ ਕਹਿੰਦੇ ਤਿਵਾੜੀ ਦੀ ਰਿਪੋਰਟ ਜੀ, ਕਹਿੰਦੇ ਜਨਤਕ ਹੋ ਗਈ, ਅਸੀਂ ਤਾਂ 10 ਸਾਲ ਦੀ ਦੱਸੀ ਆ ਕਢਾਈ ਬੈਠੇ ਆ। ਉਹ ਕਢਾ ਕੇ ਅਸੀਂ ਹਾਈ ਕੋਰਟ ਗਏ, ਰੰਜਨ ਲਖਨਪਾਲ ਵਕੀਲ ਗਿਆ ਤੇ ਹਾਈ ਕੋਰਟ ਨੇ ਕੀ ਜਵਾਬ ਦਿੱਤਾ? ਕਹਿੰਦੇ ਕੇਸ ਪੁਰਾਣਾ ਹੋ ਗਿਆ। ਇਹ ਰੰਜਨ ਲਖਨਪਾਲ ਨੇ ਕਿਹਾ, ਮੈਂ ਕੇਸ ਪਾਇਆ ਉਹਦੇ ਤੇ। ਤੇ ਹੁਣ ਮੈਨੂੰ ਫੇਰ ਨਹੀਂ ਪੁੱਛਦੇ। ਆ ਜਿਹੜੇ ਪੰਥ ਦੇ ਦਰਦੀ ਆ, ਉਹ ਨਹੀਂ ਪੁੱਛਦੇ। ਫਿਰ ਜੇ ਪੰਥ ਦੇ ਦਰਦੀ ਮੈਨੂੰ ਨਹੀਂ ਪੁੱਛਦੇ, ਨਾ ਤਾਂ ਮੈਨੂੰ ਬਾਦਲ ਦੀ ਸਰਕਾਰ 'ਚ ਪੁੱਛਿਆ ਵੀ ਤੂੰ ਗਵਾਹੀ ਆਂ ਦੱਸ, ਨਾ ਮੈਨੂੰ ਬੇਅੰਤ ਬੁੱਚੜ ਹੈ, ਉਹਦੇ ਬਾਰੇ ਪੁੱਛਿਆ ਗਿਆ ਵੀ ਦੱਸ ਵੀ ਤੇਰੀ ਗਵਾਹੀ ਆ। ਆ ਹੁਣ ਰੌਲਾ ਪਾਉਂਦੇ ਫਿਰਦੇ ਸਾਰੇ। ਹੁਣ ਜਿਹੜਾ ਦਰਸ਼ਨ ਖੁੱਟ ਹੈ, ਐਮਐਲਏ ਹੈ, ਉਹ ਬੇਅੰਤ ਦੀ ਸਰਕਾਰ 'ਚ ਕਿੱਥੋਂ ਐਮਐਲਏ ਬਣਿਆ? ਉਹ ਜਗਰਾਉਂ ਤੋਂ।
ਤੇ ਉਹ ਵਜ਼ੀਰ ਵੀ ਬਣਿਆ। ਤੇ ਫਿਰ ਦੱਸੋ, ਉਦੋਂ ਕਾਂਗਰਸ ਦੇ ਸਾਰੇ ਐਮਐਲਏ ਕਿਉਂ ਨਹੀਂ ਬੋਲੇ ਕਿ ਜਥੇਦਾਰ ਨੂੰ ਗੋਲੀ ਮਾਰੀ ਹੈ? ਕੋਈ ਬੋਲਿਆ ਹੀ ਨਹੀਂ। ਜ਼ਿਲ੍ਹੇ ਦਾ ਇਹ ਨਗਰ ਹੈ ਤੇ ਅਸੀਂ ਅੱਜ ਸਾਬਕਾ ਸੈਨਿਕ ਐਕਸ਼ਨ ਗਰੁੱਪ ਦੇ ਪ੍ਰਧਾਨ ਜਿਹੜੇ ਸਰਦਾਰ ਗੁਰਤੇਜ ਸਿੰਘ ਜੀ ਦਾਨਗੜ੍ਹ ਸਾਹਿਬ ਨੇ ਤੇ ਜਨਰਲ ਸਕੱਤਰ ਹਰਭਜਨ ਸਿੰਘ ਜੀ ਆਪਣੇ ਇਸ ਗੁਰਦਾਸਪੁਰ ਦੇ ਅਤੇ ਦੁਆਬੇ ਮਾਝੇ ਦੇ ਇੰਚਾਰਜ ਵੀ ਨੇ, ਉਹਨਾਂ ਦੀ ਮਿਹਨਤ ਸਦਕਾ ਜਿਹੜੀ ਅੱਜ ਮੀਟਿੰਗ ਹੋਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਫਤਿਹ ਦੇ ਜਨਰਲ ਸੈਕਟਰੀ ਹੈ ਤੇ ਧਰਮੀ ਫੌਜੀ ਜਿਹੜੇ ਸਰਦਾਰ ਸੁਖਦੇਵ ਸਿੰਘ ਜੀ, ਬਲਦੇਵ ਸਿੰਘ ਜੀ, ਤੇ ਜਿਨ੍ਹਾਂ ਨੇ ਪੰਥ ਕੌਮ ਲਈ ਸਾਰੀ ਜ਼ਿੰਦਗੀ ਲਾਤੀ। ਅੱਜ ਅਸੀਂ ਇੱਥੇ ਮੀਟਿੰਗ ਕੀਤੀ ਹੈ। ਨਗਰ ਨਿਵਾਸੀ, ਸਾਬਕਾ ਜਿਹੜੇ ਐਕਸ ਸਰਵਿਸਮੈਨ ਹੈ ਤੇ ਆਪਣੇ ਧਰਮੀ ਫੌਜੀ ਤੇ ਇਕੱਠੇ ਹੋਏ ਸੀ। ਇਹਦਾ ਮਕਸਦ ਇਹ ਹੈ ਕਿ ਪੰਜਾਬ ਦੇ ਅੰਦਰ ਬਿਲਕੁਲ ਬਦਅਮਨੀ ਫੈਲੀ ਪਈ ਹੈ, ਲਾਅ ਐਂਡ ਆਰਡਰ ਦੀ ਸਥਿਤੀ ਵਿਗੜੀ ਪਈ ਹੈ, ਨਸ਼ੇ ਦੀ ਭਰਮਾਰ ਹੈ ਤੇ ਬਾਰਡਰ ਦੇ ਲੋਕਾਂ ਦੇ ਵੱਲ ਕੋਈ ਵਿਕਾਸ ਨਹੀਂ। ਕੰਡਿਆਰੀ ਤਾਰ ਲਾ ਕੇ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਇਆ ਜਾ ਰਿਹਾ ਹੈ। ਜੇ ਸਾਡੀ ਜਿਹੜੀ ਹੱਦ ਹੈ, ਇੰਟਰਨੈਸ਼ਨਲ ਬਾਰਡਰ ਪਾਕਿਸਤਾਨ ਦੇ ਨਾਲ ਲੱਗਦੀ ਹੈ ਤੇ 530 ਕਿਲੋਮੀਟਰ ਜਿਹੜੀ ਸਾਰੀ ਇਹ ਸਾਡੀ ਹੱਦ ਹੈ। ਸਾਡੇ ਤੇ ਕੰਡਿਆਰੀ ਤਾਰ ਲਾ ਕੇ ਸਾਡੇ ਤੇ ਸ਼ੱਕ ਕੀਤਾ ਜਾ ਰਿਹਾ ਹੈ ਕਿ ਜਦੋਂ ਕਿ 85% ਕੁਰਬਾਨੀਆਂ ਸਿੱਖ ਕੌਮ ਤੇ ਪੰਜਾਬੀਆਂ ਨੇ ਕੀਤੀਆਂ, ਤੇ ਦੂਜੇ ਪਾਸੇ ਕੁਰਬਾਨੀ ਨਾ ਤਾਂ ਕੋਈ ਹੋਈ ਹੈ ਨੇਪਾਲ ਦੇ ਬਾਰਡਰ ਵਾਲਿਆਂ ਦੀ, ਨਾ ਕੁਰਬਾਨੀ ਬੰਗਲਾਦੇਸ਼ ਦੇ ਬਾਰਡਰ ਵਾਲਿਆਂ ਦੀ ਹੋਈ ਹੈ, ਉਹ ਵੀ ਇੰਟਰਨੈਸ਼ਨਲ ਬਾਰਡਰ ਹੈ। ਫਿਰ ਨਾ ਤਾਂ ਨੇਪਾਲ ਦੇ ਬਾਰਡਰ ਤੇ ਤਾਰ ਲਾਈ ਹੈ ਤੇ ਨਾ ਬੰਗਲਾਦੇਸ਼ ਦੇ ਬਾਰਡਰ ਤੇ ਲਾਈ ਹੈ। ਸਾਡਾ ਜਿਹੜਾ ਵਪਾਰ ਹੈ ਇੱਥੋਂ ਬੰਦ ਕਰਤਾ ਹੈ। ਸਾਡਾ ਅਟਾਰੀ ਬਾਰਡਰ ਵੀ ਬੰਦ, ਸਾਡਾ ਕਰਤਾਰਪੁਰ ਕੋਰੀਡੋਰ ਹੈ ਜਿਹੜਾ ਉਹ ਵੀ ਵਪਾਰ ਲਈ ਬੰਦ, ਤੇ ਸਾਡਾ ਹੁਸੈਨੀਵਾਲਾ ਵੀ ਬੰਦ ਫਿਰੋਜ਼ਪੁਰ ਦਾ, ਤੇ ਸਾਡਾ ਫਾਜ਼ਿਲਕਾ ਦਾ ਵੀ ਬੰਦ। ਸਾਡੇ ਬਾਰਡਰ ਕਿਉਂ ਨਹੀਂ ਖੁੱਲ੍ਹੇ? ਉੱਥੋਂ ਜੇ ਯੂਪੀ ਵਪਾਰ ਕਰ ਸਕਦਾ ਹੈ ਨੇਪਾਲ ਲਈ, ਜੇ ਉੱਥੋਂ ਵਪਾਰ ਬਿਹਾਰ ਕਰ ਸਕਦਾ ਹੈ, ਵੈਸਟ ਬੰਗਾਲ ਕਰ ਸਕਦਾ ਹੈ, ਉੱਥੋਂ ਦੀ ਟਰਾਂਸਪੋਰਟ ਚੜ੍ਹੀ ਵਧੀਆ ਹੋ ਸਕਦਾ ਹੈ, ਯੂਪੀ ਦਾ ਵਪਾਰੀ, ਬਿਹਾਰ ਦਾ ਵਪਾਰੀ ਤੇ ਦਿੱਲੀ ਦਾ ਵਪਾਰੀ ਚੜ੍ਹਦੀ ਕਲਾ 'ਚ ਹੈ, ਫਿਰ ਸਾਡੇ ਪੰਜਾਬ ਦੇ ਵਪਾਰੀ ਨੂੰ ਦੀ ਕਿਉਂ ਕਮਰ ਤੋੜੀ ਹੈ? ਨਾਲ ਕਿਸਾਨ ਦੀ ਵੀ ਤੋੜਤੀ, ਨਾਲ ਮਜ਼ਦੂਰ ਤੇ ਟਰਾਂਸਪੋਰਟ ਦੀ ਵੀ ਤੋੜਤੀ, ਸਾਰਿਆਂ ਨੂੰ ਸਾਨੂੰ ਮਾਰ ਕੇ ਸਾਡੇ ਬਾਰਡਰ ਬੰਦ ਕਿਉਂ ਕੀਤੇ ਆ? ਇਸ ਕਰਕੇ ਅਸੀਂ ਇਹ ਬਾਰਡਰ ਦੇ ਲੋਕਾਂ ਦੇ ਵਿੱਚ ਕੋਈ ਇੰਡਸਟਰੀ ਨਹੀਂ ਲਾਈ। ਜੇ ਇੰਡਸਟਰੀ ਨਹੀਂ ਲਾਈ ਤੇ ਸਾਡੇ ਨਾਲ ਦਰਿਆ ਪੈਂਦਾ ਹੈ, ਇੱਥੇ ਜੇ ਲੇਕ ਝੀਲ ਵਰਗੀ ਉਸ ਦੀ ਝੀਲ ਚੰਗੀ ਬਣਾ ਦਿਓ, ਸੈਰਗਾਹ ਜੇ ਲੋਕੀ ਬੰਬੇ ਜਾਂਦੇ ਹੈ, ਜੇ ਸਾਡੇ ਲੋਕ ਗੋਆ 'ਚ ਜਾਂਦੇ ਹੈ, ਜੇ ਸਾਡੇ ਲੋਕ ਹਾਲੈਂਡ 'ਚ ਜਾਂਦੇ ਆ, ਸਿੰਗਾਪੁਰ ਜਾਂਦੇ ਆ, ਤੇ ਉਹ ਵੀ ਮੁਲਕ ਜਿਹੜੇ ਇੱਕ ਟਾਪੂ ਹੀ ਹੈ ਨਾ। ਤੇ ਫਿਰ ਸਾਡੇ ਨਾਲ ਸਤਲੁਜ ਤੇ ਕਿੱਡੀ ਤਕੜੀ ਝੀਲ ਬਣਦੀ ਹੈ, ਸਾਡੇ ਰਾਵੀ ਤੇ ਕਿੱਡੀ ਤਕੜੀ ਝੀਲ ਬਣਦੀ ਹੈ, ਸਾਡੇ ਫਿਰੋਜ਼ਪੁਰ 'ਚ ਕਿੱਡੀ ਤਕੜੀ ਝੀਲ ਹੈ, ਉੱਥੇ ਸੈਰਗਾਹ ਕਿਉਂ ਨਹੀਂ ਬਣਾਉਂਦੇ? ਸਾਨੂੰ ਦੁਬਈ ਜਾਣ ਦੀ ਕੀ ਲੋੜ ਹੈ? ਸਾਨੂੰ ਕੀ ਇੱਧਰ ਗੋਆ ਜਾਣ ਦੀ ਲੋੜ ਹੈ? ਸਾਡੇ ਆਪ ਗੋਆ ਹੈਗੀ ਹੈ। ਜੇ ਤੁਸੀਂ ਬਾਰਡਰ ਤੇ ਇੰਡਸਟਰੀ ਨਹੀਂ ਲਾਉਣੀ ਤੇ ਟੂਰਿਸਟ ਤਾਂ ਸਾਡਾ ਏਰੀਆ ਬਣਾਓ। ਕਿਸੇ ਵੱਲ ਧਿਆਨ ਨਹੀਂ। ਇੱਥੋਂ ਦਾ ਐਮਪੀ ਤੁਸੀਂ ਜਿਤਾ ਕੇ ਭੇਜਿਆ ਗੁਰਦਾਸਪੁਰ ਦਾ, ਉਹ ਕਦੇ ਤਾਂ ਭੇਜ ਦਿੰਦੇ ਹੋ ਤੁਸੀਂ ਰਜੇਸ਼ ਖੰਨਾ, ਕਦੇ ਤੁਸੀਂ ਭੇਜਦੇ ਹੋ ਸੰਨੀ ਦਿਓਲ। ਉਹ ਚਾਰ ਕੁ ਟਬੂਸੀਆਂ ਲਾ ਕੇ ਤੇ ਆਪਣੇ ਪਰਿਵਾਰਾਂ ਨੂੰ ਪਾਲ ਕੇ ਬੈਠੇ ਆ। ਤੇ ਇੱਥੇ ਐਮਪੀ ਨੇ ਤਾਂ ਕੋਈ ਬੋਲਿਆ ਬਾਲਿਆ ਹੀ ਕੱਖ ਨਹੀਂਗਾ ਬਾਰਡਰ ਖੋਲ੍ਹਣ ਦੀ। ਦੱਸੋ, ਗੁਰਦਾਸਪੁਰ ਦੇ ਐਮਪੀ ਨੇ ਬਾਰਡਰ ਖੋਲ੍ਹਣ ਦੀ ਗੱਲ ਕੀਤੀ ਹੋਵੇ? ਤੇ ਬਾਰਡਰ ਜੇ ਖੋਲ੍ਹਣ ਤੇ ਨਹੀਂ ਬੋਲਿਆ ਤੇ ਫਿਰ ਸਾਡੇ ਨਾ ਤਾਂ ਉਹ ਪੰਜਾਬ ਦੇ ਹਿੰਦੂ ਲਈ ਬੋਲਿਆ, ਨਾ ਮੁਸਲਮਾਨ ਲਈ, ਈਸਾਈ ਲਈ ਬੋਲਿਆ। ਇਸ ਕਰਕੇ ਮੀਟਿੰਗ ਅਸੀਂ ਕਰਕੇ ਪੰਜਾਬ ਦੇ ਲੋਕਾਂ ਨੂੰ ਜਗਾਉਣਾ ਚਾਹੁੰਦੇ ਸੀ। ਤੇ ਅਸੀਂ ਕਹਿੰਦੇ ਹਾਂ ਕਿ ਅੱਜ ਨਵਾਂ ਚੰਦ ਚਾੜ੍ਹਤਾ। ਭਗਵੰਤ ਮਾਨ ਦੀ ਸਰਕਾਰ ਕਹਿੰਦੀ ਸੀ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਦੋਸ਼ੀਆਂ ਨੂੰ ਫੜ ਲਾਂਗੇ, ਰਹਿੰਦਿਆਂ ਨੂੰ ਤਾਂ ਫੜਿਆ ਹੀ ਨਹੀਂ। ਸਗੋਂ ਐਡਵੋਕੇਟ ਜਨਰਲ ਕਿਹੜਾ ਲਾਤਾ? ਘਈ, ਜਿਹੜਾ ਸਰਸੇ ਵਾਲੇ ਸਾਹਿਬ ਦਾ ਵਕੀਲ ਦਾ ਚੇਲਾ ਹੈ, ਉਹਦਾ ਵਕੀਲ ਹੈ। ਤੇ ਫੇਰ ਭਾਈ ਪ੍ਰਕਾਸ਼ ਸਿੰਘ ਬਾਦਲ ਦੇ ਮੁੰਡੇ ਨੂੰ, ਸੁਖਬੀਰ ਨੂੰ ਕਿਉਂ ਨਹੀਂ ਫੜਿਆ? ਸੁਮੇਧ ਸਿੰਘ ਸੈਣੀ ਕਿਉਂ ਨਹੀਂ ਫੜਿਆ? ਫੇਰ ਇਹਨਾਂ ਨੇ ਕਿਉਂ ਨਹੀਂ ਫੜਿਆ? ਕੀ ਇਹ ਕਾਹਦੇ ਲੱਗਦੇ ਆ? ਸਰਸੇ ਵਾਲੇ ਸਾਧ ਨੂੰ ਕਿਉਂ ਨਹੀਂ ਫੜਿਆ? ਉਹਨੂੰ ਜੇਲ੍ਹ 'ਚ ਕਿਉਂ ਨਹੀਂ ਡੱਕਿਆ? ਤੇ ਅੱਜ ਉਮਰਾ ਨੰਗਲ ਨੂੰ ਬਹਾਲ ਕਰਤਾ, ਜਿਹਨੇ ਸਿੱਧੀਆਂ ਗੋਲੀਆਂ ਸਾਡੇ ਸਾਹਮਣੇ ਮਾਰੀਆਂ, ਉਹਨੂੰ ਤਾਂ ਬਹਾਲ ਕਰਤਾ ਅੱਜ। ਇਹਦਾ ਮਤਲਬ ਜੇ ਗੁਰੂ ਗ੍ਰੰਥ ਸਾਹਿਬ ਦਾ ਇਨਸਾਫ ਕੀ ਮਿਲਣਾ ਹੈ? ਜਿਹਨੇ ਗੋਲੀਆਂ ਮਾਰੀਆਂ, ਇਹਦਾ ਮਤਲਬ ਅੱਜ ਤੋਂ ਬਾਅਦ ਕ੍ਰਿਸ਼ਨ ਭਗਵਾਨ ਨੂੰ ਜਿਹੜੀਆਂ ਗੋਲੀਆਂ ਵੱਜੀਆਂ, ਉਹ ਜਾਇਜ਼ ਵੱਜੀਆਂ? ਉਹਨੂੰ ਗੋਲੀਆਂ ਮਾਰਨ ਵਾਲੇ ਤਾਂ ਬਹਾਲ ਕਰਦੇ, ਦੱਸੋ ਬਈ। ਤੇ ਫਿਰ ਤੁਸੀਂ ਦੱਸੋ ਹੁਣ ਇਨਸਾਫ ਕੀ ਮਿਲ ਜੂਗਾ? ਇਵੇਂ ਸੁਖਬੀਰ ਬਾਦਲ ਨੇ ਬਿਨਾਂ ਮੰਗਿਆ ਮਾਫੀ ਸਰਸੇ ਵਾਲੇ ਸਾਧ ਨੂੰ ਉਹਨੇ ਦਿੱਤੀ ਕਿ ਨਹੀਂ ਦਿੱਤੀ, ਗਿਆਨੀ ਗੁਰਬਚਨ ਸਿੰਘ ਨੇ? ਤੇ ਹੁਣ ਆਪ ਮਾਫੀਆਂ ਮੰਗਦਾ ਫਿਰਦਾ ਹੈ। ਉਹਨੂੰ ਦੱਸੋ ਵੀ ਆਪੂ ਮਾਫੀ, ਉਹਦੀ ਮਾਫੀ ਪਤਾ ਕੀ ਹੈ? ਕੁਰਸੀ ਬਚਾਓ ਮਾਫੀ ਹੈ। ਹੁਣ ਜਥੇਦਾਰ ਕਾਉਂਕੇ ਦਾ ਰੌਲਾ ਪਾ ਰਹੇ ਆ, ਜਥੇਦਾਰ ਕਾਉਂਕੇ ਦਾ ਗਵਾਹ ਤਾਂ ਮੁੱਖ ਮੈਂ ਹੀ ਹੈ ਤੇ ਮੇਰੇ ਸਾਹਮਣੇ ਸ਼ਹੀਦ ਕੀਤਾ। 31 ਸਾਲ ਇਹਨਾਂ ਨੂੰ ਯਾਦ ਨਹੀਂ ਆਇਆ, ਨਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਇਆ, ਨਾ ਦਿੱਲੀ ਨੂੰ ਆਇਆ, ਨਾ ਸਾਡੇ ਕਿਸੇ ਜਥੇਦਾਰ ਨੂੰ ਆਇਆ, ਨਾ ਉਦੋਂ ਬਾਅਦ ਦੋ ਵਾਰੀ ਬਾਦਲ ਦੀ ਸਰਕਾਰ ਬਣੀ ਆ, ਨਾ ਉਹਨੂੰ ਆਇਆ। ਤੇ ਉਹਨੂੰ ਕੋਹ ਕੋਹ ਕੇ ਤਾਂ ਮਾਰਤਾ ਸੀ, ਕਹਿੰਦੇ ਜੀ ਭੱਜ ਗਿਆ ਜੀ। ਉਹਦੀਆਂ ਬਾਹਾਂ ਵੀ ਤੋੜਤੀਆਂ, ਉਹਦੀਆਂ ਦੋਨੇ ਤੋੜਤੀਆਂ, ਇਹ ਵੀ ਤੋੜੀਆਂ, ਮੈਨੂੰ ਵੀ ਮਾਰ ਦੇਣਾ ਸੀਗਾ, ਹੈਂ? ਤੇ ਮਾਰ ਦੇਣਾ ਸੀ। ਤੁਸੀਂ ਦੱਸੋ, ਜਦੋਂ ਗੁਰੂ ਦੀ ਬੇਅਦਬੀ ਹੋਈ ਹੈ, ਉਹਦੇ ਵਿੱਚ ਮੇਰਾ ਬਿਆਨ ਨਹੀਂ ਲਿਆ ਕਿ ਜੇ ਇਹ ਬੰਦੇ ਬਿਆਨ ਲੈ ਲਏ ਤਾਂ ਕੱਟੜ ਰਹਿਣਗੇ। ਜਦੋਂ ਤਿਵਾੜੀ ਦੀ ਰਿਪੋਰਟ ਬਣਦੀ ਸੀ, ਉਦੋਂ ਮੇਰਾ ਬਿਆਨ ਨਹੀਂ ਲਿਆ, ਕਿਉਂਕਿ ਜੇ ਇਹ ਗਵਾਹ ਬਣ ਗਿਆ ਤੇ ਫਿਰ ਇਹ ਤਾਂ ਕੱਟੜ ਰਹਿ ਜਾਊਗਾ ਤੇ ਫਿਰ ਮੁੱਕਰਨਾ ਹੀ ਨਹੀਂਗਾ। ਫਿਰ ਜਾਂ ਤਾਂ ਫਿਰ ਇਹਨੂੰ ਜਾਂ ਤਾਂ ਮੁਕਰਾਉਣ ਲਈ ਪਤਾ ਨਹੀਂ ਕੀ ਕੁਛ ਕਰਨਾ ਪਊ, ਜਾਂ ਮੈਨੂੰ ਗੋਲੀ ਮਾਰਨੀ ਪਊ, ਫਿਰ ਹੀ ਕੰਮ ਹੋਊਗਾ ਇਹਨਾਂ ਦਾ, ਠੀਕ ਹੈ ਨਾ? ਊਂ ਤਾਂ ਕੰਮ ਹੋਣਾ ਨਹੀਂਗਾ। ਤੇ ਹੁਣ ਜਿੰਨੇ ਕਹਿੰਦੇ ਆ ਵੀ ਕਾਉਂਕੇ ਦੇ ਹਮਦਰਦ ਹੈ, ਜਿਹਨੇ ਮੈਂ ਗਵਾਹੀ ਦਿੱਤੀ ਹੈ, ਅਖਬਾਰ ਨੇ ਖਬਰ ਲਾਈ ਦੋ ਦਸੰਬਰ 9 ਦਾ ਸਪੋਕਸਮੈਨ ਅਖਬਾਰ ਨੇ ਲਈ ਆ ਇੱਕ ਗਵਾਹੀ ਹੋਰ। ਤੇ ਆ ਕਹਿੰਦੇ ਤਿਵਾੜੀ ਦੀ ਰਿਪੋਰਟ ਜੀ ਕਹਿੰਦੇ ਜਨਤਕ ਹੋ ਗਈ, ਅਸੀਂ ਤਾਂ 10 ਸਾਲ ਦੀ ਅਸੀਂ ਆ ਕਢਾਈ ਬੈਠੇ ਆ। ਉਹ ਕਢਾ ਕੇ ਅਸੀਂ ਹਾਈ ਕੋਰਟ ਗਏ, ਰੰਜਨ ਲਖਨਪਾਲ ਵਕੀਲ ਗਿਆ ਤੇ ਹਾਈ ਕੋਰਟ ਨੇ ਕੀ ਜਵਾਬ ਦਿੱਤਾ? ਕਹਿੰਦੇ ਕੇਸ ਪੁਰਾਣਾ ਹੋ ਗਿਆ। ਇਹ ਰੰਜਨ ਲਖਨਪਾਲ ਨੇ ਕਿਹਾ, ਮੈਂ ਕੇਸ ਪਾਇਆ ਉਹਦੇ ਤੇ। ਤੇ ਹੁਣ ਮੈਨੂੰ ਫੇਰ ਨਹੀਂ ਪੁੱਛਦੇ। ਆ ਜਿਹੜੇ ਪੰਥ ਦੇ ਦਰਦੀ ਆ, ਉਹ ਨਹੀਂ ਪੁੱਛਦੇ। ਫਿਰ ਜੇ ਪੰਥ ਦੇ ਦਰਦੀ ਮੈਨੂੰ ਨਹੀਂ ਪੁੱਛਦੇ, ਨਾ ਤਾਂ ਮੈਨੂੰ ਬਾਦਲ ਦੀ ਸਰਕਾਰ 'ਚ ਪੁੱਛਿਆ ਵੀ ਤੂੰ ਗਵਾਹੀ ਆਂ ਦੱਸ, ਨਾ ਮੈਨੂੰ ਬੇਅੰਤ ਬੁੱਚੜ ਹੈ, ਉਹਦੇ ਬਾਰੇ ਪੁੱਛਿਆ ਗਿਆ ਵੀ ਦੱਸ ਵੀ ਤੇਰੀ ਗਵਾਹੀ ਆ। ਆ ਹੁਣ ਰੌਲਾ ਪਾਉਂਦੇ ਫਿਰਦੇ ਸਾਰੇ। ਹੁਣ ਜਿਹੜਾ ਦਰਸ਼ਨ ਖੁੱਟ ਹੈ, ਐਮਐਲਏ ਹੈ, ਉਹ ਬੇਅੰਤ ਦੀ ਸਰਕਾਰ 'ਚ ਕਿੱਥੋਂ ਐਮਐਲਏ ਬਣਿਆ? ਉਹ ਜਗਰਾਉਂ ਤੋਂ, ਤੇ ਉਹ ਵਜ਼ੀਰ ਵੀ ਬਣਿਆ। ਤੇ ਫਿਰ ਦੱਸੋ, ਉਦੋਂ ਕਾਂਗਰਸ ਦੇ ਸਾਰੇ ਐਮਐਲਏ ਕਿਉਂ ਨਹੀਂ ਬੋਲੇ ਕਿ ਜਥੇਦਾਰ ਨੂੰ ਗੋਲੀ ਮਾਰੀ ਹੈ? ਕੋਈ ਬੋਲਿਆ ਹੀ ਨਹੀਂ। ਤੇ ਹੁਣ ਰੌਲਾ ਪਾਈ ਜਾਂਦੇ ਆ ਜੀ, ਪਾਈ ਜਾਂਦੇ ਆ ਜੀ, ਹੈਂ। ਇਸ ਕਰਕੇ ਇਹ ਸਾਰੇ ਹੁਣ ਕਹਿੰਦੇ ਜੀ ਵਕੀਲ, ਕਹਿੰਦੇ ਜੀ ਵਕੀਲਾਂ ਦਾ ਪੈਨਲ ਦੇ ਦੇਣਾ, ਦੂਜਾ ਕਹਿੰਦਾ ਮੈਂ ਦੇਣਾ। ਸਾਨੂੰ ਇਹਨਾਂ ਦੇ ਵਕੀਲਾਂ ਤੇ ਕੋਈ ਇਤਬਾਰ ਨਹੀਂ। ਇਹ ਕੇਸ ਨੂੰ ਉੱਪਰ ਲੈ ਜਾਣਗੇ, ਜਦੋਂ ਕੇਸ ਨੇੜੇ ਆਇਆ ਤੇ ਇਹਨਾਂ ਦੇ ਬੰਦੇ ਮੁੱਕਰ ਜਾਣਗੇ। ਇਹ ਭੰਬਲ ਭੂਸੇ ਪਾ ਰਿਹਾ। ਮੈਂ ਇਹ ਜਿਹੜੇ ਜਥੇਦਾਰਾਂ ਦੀਆਂ ਕਮੇਟੀਆਂ ਤੇ ਸਾਨੂੰ ਕੋਈ ਇਤਬਾਰ ਨਹੀਂ, ਇਹਨੂੰ ਰੱਦ ਕਰਨਾ। ਸਾਡਾ ਵਕੀਲ ਮਹਿਮੂਦ ਪ੍ਰਾਚਾ ਸੁਪਰੀਮ ਕੋਰਟ ਦਾ, ਉਹਦੇ ਨਾਲ ਡਿਸਕਸ ਕੀਤੀ ਹੈ। ਕਰਨ ਰਾਜ ਸਾਡਾ ਵਕੀਲ ਹੈ, ਉਹ ਲੜਾਈ ਲੜੂ। ਇਹ ਜਿਹੜਾ ਫਰਮਾਨ ਕੌਮ ਵੱਲੋਂ, ਸਾਡੀ ਕੌਮ ਦਾ ਜਥੇਦਾਰ ਭਾਈ ਜਗਤਾਰ ਸਿੰਘ ਹਵਾਰਾ, ਮੈਂ ਜਗਤਾਰ ਸਿੰਘ ਹਵਾਰਾ ਨੂੰ ਬਹੁਤ ਚਿੱਠੀ ਲਿਖ ਦਿੱਤੀ ਬਹੁਤ ਵੱਡੀ ਵੀ ਤੈਨੂੰ ਕੌਮ ਨੇ ਚੁਣਿਆ, ਇਹ ਤਾਂ ਲਿਫਾਫੇ ਚੋਂ ਕੱਢੇ ਜਥੇਦਾਰ ਹੈ। ਹੁਣ ਤੈਨੂੰ ਮੈਨੂੰ ਦੱਸੋ ਵੀ ਜਿਹੜੇ ਗੁਰੂ ਦੀ ਬੇਅਦਬੀ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਬੇਅਦਬੀ ਹੋਈ ਹੈ, ਸਾਹਮਣੇ ਮੇਰੇ ਕੋਲ 85 ਪੇਜ ਦੀ ਰਿਪੋਰਟ ਹੈ। ਉਸ ਬੇਅਦਬੀ ਦੇ ਵਿੱਚ ਮੇਰੇ ਤੇ ਲੱਕੜਾਂ ਚੋਰੀ ਦਾ ਪਰਚਾ ਪਾ ਕੇ ਬਾਦਲ ਨੇ ਮੈਨੂੰ 9 ਮਹੀਨੇ ਜੇਲ੍ਹ 'ਚ ਰੱਖਿਆ ਹੈ। ਤੇ ਸਰਸੇ ਵਾਲੇ ਸਾਧ ਦੀ ਜਿਹੜੀ ਫਿਲਮ ਸੀ ਮੈਸੇਂਜਰ ਆਫ ਗੋਡ, ਉਹਦੇ 11-11 ਬੰਦੇ ਰਾਖੀ ਕਰਦੇ ਰਹੇ ਆ। ਤੇ ਫਿਰ ਤੇ ਹੁਣ ਭਾਈ ਕੋਈ ਨਹੀਂ ਬੋਲਦਾ। ਉਮਰਾ ਨੰਗਲ ਨੂੰ ਬਹਾਲ ਕਿਉਂ ਕੀਤਾ? ਕਿਉਂ ਬਹਾਲ ਕੀਤਾ? ਇਹ ਸਾਰੇ ਇੱਕੋ ਥੈਲੀ ਦੇ ਚੱਟੇ ਵੱਟੇ ਆ। ਤੇ ਅੱਜ ਇਹ ਜਿਹੜੇ ਸਾਬਕਾ ਜਿਹੜੇ ਫੌਜੀ ਆ, ਧਰਮੀ ਫੌਜੀਆਂ ਨੂੰ ਅੱਜ ਤੱਕ ਜਿਨ੍ਹਾਂ ਨੇ ਪੱਗ ਰੱਖੀ ਹੈ, ਕਿਸੇ ਨੇ ਅੱਜ ਟਿਕਟ ਦਿੱਤੀ ਐਮਐਲਏ ਦੀ? ਕਿਸੇ ਨੇ ਵਜ਼ੀਰ ਬਣਾਇਆ? ਕਿਸੇ ਨੇ ਚੇਅਰਮੈਨ ਬਣਾਇਆ? ਕਿਸੇ ਨੇ ਐਸਜੀਪੀਸੀ ਦਾ ਮੈਂਬਰ ਬਣਾਇਆ? ਕਿਸੇ ਫੌਜੀ ਨੇ ਜਿਹੜੇ ਬਾਰਡਰ ਤੇ ਲੜਾਈ ਲੜੀ ਹੈ, ਜਿਨ੍ਹਾਂ ਕੋਲੇ ਮੈਡਲ ਆਏ, ਉਹਨਾਂ ਚੋਂ ਕਿਸੇ ਨੂੰ ਐਮਐਲਏ ਐਮਪੀ ਬਣਾਇਆ? ਉਹ ਤਾਂ ਰੋਂਦੇ ਫਿਰਦੇ ਆ। ਤੁਸੀਂ ਮੈਨੂੰ ਦੱਸੋ, ਜਿੰਨੇ ਪਰਿਵਾਰ ਸ਼ਹੀਦ ਹੋਏ ਆ, ਉਹਨਾਂ ਚੋਂ ਕਿਹਨੇ ਐਮਐਲਏ ਕਿਹਨੂੰ ਬਣਾਇਆ? ਜਿਹੜੇ ਬੰਦੀ ਸਿੰਘ ਆ, ਉਹਨਾਂ ਚੋਂ ਕਿਹਨੇ ਬਣਾਇਆ? ਦੱਸੋ, ਕਿਹੜਾ ਕਿਸਾਨ ਸੀ ਜਿਹਨੇ ਸੰਘਰਸ਼ ਕੀਤਾ ਜਿਹਨੂੰ ਐਮਐਲਏ ਬਣਾਇਆ ਹੋਵੇ, ਕਿਸੇ ਨੂੰ ਵਜ਼ੀਰ ਐਮਪੀ ਬਣਾਇਆ ਹੋਵੇ? ਇਹ ਕਹਿੰਦੇ ਆ ਵੀ ਅਸੀਂ ਸੰਘਰਸ਼ ਕਰੀਏ, ਸਾਡੇ ਪੁੱਤ ਵਜ਼ੀਰ ਬਣਨ, ਸਾਡਾ ਦੋਹਤਾ ਵਜ਼ੀਰ ਹੋ ਜੇ, ਸਾਡਾ ਦੋਹਤਾ ਐਮਐਲਏ ਬਣ ਜੇ, ਸਾਡਾ ਪੋਤਰਾ ਬਣ ਜੇ, ਸਾਡੀ ਘਰ ਵਾਲੀ ਬਣ ਜੇ। ਇਹ ਦਲ ਬਦਲੂਆਂ ਦੇ ਗਰੋਹ ਨੂੰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ, ਇਹ ਸਾਰੇ ਦਿੱਲੀ ਦੇ ਯਾਰ ਹੈ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ, ਇਹ ਖੇਤਰੀ ਪਾਰਟੀ ਹੈ। ਪੰਥ ਨੂੰ, ਪੰਜਾਬ ਨੂੰ, ਪਾਣੀ ਨੂੰ, ਪੁੱਤ ਨੂੰ ਤੇ ਪੱਤ ਨੂੰ ਬਚਾਉਣ ਲਈ ਆਪਾਂ ਸਰਕਾਰੇ ਖਾਲਸਾ ਦਾ ਮੁੱਢ ਬਣਨ ਲਈ ਅੱਜ ਆਪਾਂ ਭਾਈ, ਮੈਂ ਤੁਹਾਨੂੰ ਸੰਨੀ ਦਿਓਲ ਨਹੀਂ ਦਿੱਤਾ, ਦਿੱਲੀ ਵਾਲਾ ਨਹੀਂ ਦਿੱਤਾ, ਮੈਂ ਤੁਹਾਨੂੰ ਰਜੇਸ਼ ਖੰਨਾ ਦਿੱਲੀ ਵਾਲਾ ਨਹੀਂ ਦਿੱਤਾ, ਮੈਂ ਤੁਹਾਨੂੰ ਤੁਹਾਡਾ ਅਣਖੀ ਗੈਰਤਮੰਦ ਜਿਹਨੇ ਡਿੱਗੀ ਹੋਈ ਪੱਗ ਭਾਈ ਬਲਦੇਵ ਸਿੰਘ ਜੀ ਧਰਮੀ ਫੌਜੀ, ਜਿਨ੍ਹਾਂ ਨੇ ਧਰਮੀ ਫੌਜੀ ਵੈਲਫੇਅਰ ਐਸੋਸੀਏਸ਼ਨ ਬਣਾਈ ਹੈ, ਹੁਣ ਧਰਮੀ ਫੌਜੀ ਤਾਂ ਸੰਘਰਸ਼ ਕਰਕੇ ਧਰਨੇ ਲਾ ਕੇ ਆਪਦਾ ਹੱਕ ਲੈ ਰਿਹਾ, ਜਦੋਂ ਕਿ ਇਹ ਜਿੰਨੇ ਸਾਰੇ ਧਰਮੀ ਫੌਜੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਮੰਨਦਾ ਸੀ ਸਾਰਿਆਂ ਨੂੰ ਉੱਚੀਆਂ ਨੌਕਰੀਆਂ ਚਾਹੀਦੀਆਂ ਸੀ, ਕੁਛ ਨੂੰ MLA ਤੇ ਕੁਛ ਨੂੰ MP ਬਣਾਉਂਦੇ ਤੇ ਇਹਨਾਂ ਨੂੰ ਸਾਰਿਆਂ ਨੂੰ ਵਧੀਆ ਇੱਕ ਇੱਕ ਕੋਠੀ ਪਾ ਕੇ ਸਾਰੀ ਉਮਰ ਲਈ ਇਹਨਾਂ ਦੀਆਂ ਪੈਨਸ਼ਨਾਂ ਲੱਗੀਆਂ ਹੁੰਦੀਆਂ ਤੇ ਇਹ ਇਹਨਾਂ ਦਾ ਇੱਕ ਮਿਊਜ਼ੀਅਮ ਬਣਿਆ ਹੁੰਦਾ ਵੀ ਇਹ ਬੰਦੇ ਆ ਕਿ ਇਹਨਾਂ ਨੂੰ ਸਲੂਟ ਵੱਜਦੇ ਸਾਰੇ। ਜਦੋਂ ਧਰਮੀ ਫੌਜੀ ਦੇ ਕੋਲੇ ਕੋਈ ਆਉਂਦਾ, ਘਰੇ ਜਾਂਦਾ, ਉਹਨੂੰ ਸਲੂਟ ਵੱਜਦਾ ਤੇ ਕੌਮ ਦੀ ਨਮਸਕਾਰ ਹੁੰਦੀ, ਉਹਦੇ ਸਾਰੇ ਪਰਿਵਾਰ ਦਾ ਖਾਨਦਾਨ ਦਾ ਨਾਂ ਲਿਖਿਆ ਹੁੰਦਾ ਵੀ ਇਹ ਉਸ ਖਾਨਦਾਨ ਦਾ ਯੋਧਾ, ਤਾਂ ਜੋ ਅਗਲੀਆਂ ਨਸਲਾਂ ਇਹ ਲੜਾਈ ਲੜ ਸਕਦੀਆਂ। ਤੇ
ਲੇਕਿਨ SGPC ਇਹਨਾਂ ਧਰਮੀ ਫੌਜੀਆਂ ਨਾਲ ਗੱਲ ਕਰਨ ਨੂੰ ਵੀ ਰਾਜੀ ਨਹੀਂ ਹੈਗੀ। ਦੋ ਤਿੰਨ ਵਾਰੀ ਜਿੱਦਣ SGPC ਦੇ ਪ੍ਰਧਾਨ ਦੀ ਇਲੈਕਸ਼ਨ ਸੀ, ਉਦਣ ਵੀ ਜਨਰਲ ਇਜਲਾਸ ਤੇ ਧਰਮੀ ਫੌਜੀ ਪਹੁੰਚਦੇ ਆ ਤੇ ਇਹਨਾਂ ਨੂੰ ਧੱਕੇ ਵੱਜਦੇ ਆ। ਕਿਸ ਤਰ੍ਹਾਂ ਦੇਖਦੇ ਹੋ?
ਜਦੋਂ ਜੀ ਇਹਨਾਂ ਦੀ ਸਾਰ ਹੀ ਨਹੀਂ ਲਈ, ਜਦੋਂ ਇਹਨਾਂ ਦੀ ਸੋਚ ਦੇ ਉਹ ਹੈ ਹੀ ਨਹੀਂ, ਉਹ ਸੋਚ ਦਿੱਲੀ ਤੇ ਨਾਗਪੁਰ ਦੀ ਹੈ, ਦਿੱਲੀ ਦੇ ਯਾਰ ਆ, ਦਿੱਲੀ ਦੇ ਯਾਰਾਂ ਨੇ ਦਰਬਾਰ ਸਾਹਿਬ ਢਾਇਆ, ਦਿੱਲੀ ਦੇ ਯਾਰ ਇੱਥੇ ਬੈਠੇ ਆ, ਹੈਂ। ਦਿੱਲੀ ਦੇ ਯਾਰ ਤੁਹਾਡੇ ਪਿੰਡਾਂ 'ਚ ਆ ਕੇ ਭੰਬਲ ਭੂਸਾ ਦਲ ਬਦਲੂ ਕਰਕੇ, ਹੈਂ, ਕਦੇ ਉਸ ਪਾਰਟੀ 'ਚ, ਕਦੇ ਉਸ ਪਾਰਟੀ 'ਚ। ਮੈਨੂੰ ਪੰਜਾਬ ਦਾ ਇੱਕ ਵੀ ਲੀਡਰ ਵਿਖਾ ਦਿਓ ਜਿਹੜਾ ਦਲ ਬਦਲੂ ਨਹੀਂ ਹੈ, ਇੱਕ ਵੀ ਵਿਖਾ ਦਿਓ। ਤੇ ਮੈਂ ਪੰਜਾਬ ਦੇ ਲੋਕਾਂ ਨੂੰ ਕਹਿੰਦਾ ਦਲ ਬਦਲੂ ਤੋਂ ਬਚੋ, ਇਹ ਪਾਰਟੀ ਤੁਹਾਡੀ ਖੇਤਰੀ ਆਪਣੀ ਪਾਰਟੀ ਹੈ। ਮੇਰੀ ਪਾਰਟੀ ਨੇ ਸਭ ਤੋਂ ਪਹਿਲਾਂ ਹਿੰਦੂ ਉਮੀਦਵਾਰ ਉਤਾਰਿਆ, ਨਵਨੀਤ ਗੋਪੀ। ਸਾਡੀ ਪਾਰਟੀ ਹਿੰਦੂ, ਮੁਸਲਮਾਨਾਂ, ਈਸਾਈਆਂ ਦਾ ਸਤਿਕਾਰ ਕਰਦੀ ਹੈ। ਇਹ ਪਤਾ ਕੀ ਕਰਦੇ ਆ? ਇਹ ਸਾਰੀਆਂ ਪਾਰਟੀਆਂ ਕੀ ਕਹਿੰਦੀਆਂ? ਇਹ ਇੱਕ ਮਾਹੌਲ ਕ੍ਰੀਏਟ ਕਰਦੀਆਂ, ਕੰਮ ਤਾਂ ਕਰਦੀਆਂ ਨਹੀਂ, ਕਰਪਸ਼ਨ ਕਰਦੀਆਂ, ਘਰ ਭਰਦੀਆਂ, ਹੈਂ, ਰੇਤ ਦੇ ਖੱਡੇ ਵੇਚਦੀਆਂ, ਨਸ਼ਾ ਵੇਚਦੀਆਂ, ਸਾਡੇ ਕੌਮਾਂ ਨੂੰ ਮਾਰਦੀਆਂ। ਚੰਗਾ ਸੋਸ਼ਲ ਮੀਡੀਆ ਜੇ ਗੱਲ ਕਰਦੇ, ਉਹਦਾ ਸੋਸ਼ਲ ਮੀਡੀਆ YouTube channel ਹੀ ਬੰਦ ਕਰਦੇ ਆ। ਜਦੋਂ ਫਰੀਡਮ ਆਫ ਸਪੀਚ ਹੈ, ਫਰੀਡਮ ਆਫ ਐਕਸਪ੍ਰੈਸ਼ਨ ਹੈ, ਤੇ ਫਿਰ ਭਾਈ ਉਹਦਾ ਬੰਦ ਹੈ। ਅੱਜ ਤੱਕ ਕਿਉਂ ਨਹੀਂ ਬੰਦ ਹੁੰਦਾ? ਦੂਜੇ ਚੈਨਲ ਕਿਉਂ ਨਹੀਂ ਬੰਦ? ਜੋ ਮਰਜ਼ੀ ਬੋਲੀ ਜਾਣ, ਜੋ ਮਰਜ਼ੀ ਉਲ ਜਲੂਲ ਕਰੀ ਜਾਣ। ਤੇ ਜੇ ਤੁਹਾਡਾ ਕੋਈ ਚਲੋ ਨੌਜਵਾਨ ਵੀ ਚੰਗਾ ਗਾਣਾ ਵੀ ਗਾ ਦੇਵੇ, ਜਿਵੇਂ ਸਿੱਧੂ ਮੂਸੇ ਵਾਲੇ ਨੂੰ ਗੋਲੀਆਂ ਕਿਉਂ ਮਾਰੀਆਂ ਦੱਸੋ? ਹੈਂ, ਉਹ ਤਾਂ ਮਾਰੀਆਂ ਕਿ ਉਹ ਬੋਲਦਾ ਸੀ ਵੀ ਉਹਨਾਂ ਦੇ 3 ਮਿੰਟ ਦੇ ਗਾਣੇ ਨੇ ਇੱਕ ਪਲਟਾ ਲਿਆ ਤਾ। 3 ਮਿੰਟ ਦੇ ਗਾਣੇ ਨੇ ਜੇ ਪਲਟਾ ਲਿਆ ਤਾਂ ਕਹਿੰਦੇ ਪਲਟਾ ਲਿਆ ਦੂਗਾ। ਮੈਂ ਤੈਨੂੰ ਮਿਲ ਕੇ ਆਇਆ। ਤੇ ਫਿਰ ਭਾਈ ਇੱਕ ਜਿਹੜੀ ਬੰਬੇ ਦੀ ਇੰਡਸਟਰੀ ਦਾ ਵਿੱਚ ਹੱਥ ਹੈ, ਉਹ ਕਹਿੰਦੇ ਵੀ ਜਿਹੜੀ ਇੰਡਸਟਰੀ ਬੰਬੇ ਸੀ ਉਹ ਮੂਸੇ ਵਾਲੇ ਚ ਆ ਗਈ ਹੈ। ਇਹ ਪੰਜਾਬ 'ਚ ਇੰਡਸਟਰੀ ਆਜੂ, ਬੰਬੇ ਲੋਕੀ ਜਾਣਗੇ ਨਹੀਂ, ਕਿਉਂਕਿ ਉਹ ਬੰਬੇ ਤੱਕ ਕਦੇ ਗਿਆ ਹੀ ਨਹੀਂ, ਇੱਥੇ ਮੂਸੇ ਵਾਲੇ 'ਚ ਹੀ ਕਰ ਦਿੰਦਾ ਇਹ ਕੰਮ ਸਾਰਾ। ਇੱਕ ਪੱਗ ਸੀ, ਪੱਗ ਦਿਸਦੀ, ਪੱਗ ਨੂੰ ਤਾਂ ਜਰਦੇ ਹੀ ਨਹੀਂ। ਇਸ ਕਰਕੇ ਉਹਨੂੰ ਇਹਨਾਂ ਨੇ, ਭਗਵੰਤ ਮਾਨ ਨੇ ਉਹਦੀ ਕਿਉਂ ਲਈ ਵਾਪਸ ਜੀ ਸਿਕਿਉਰਿਟੀ? ਇਹਨਾਂ ਨੇ ਰਲ ਕੇ ਮਰਵਾਇਆ। ਦੀਪ ਸਿੱਧੂ ਦਾ ਵੀ ਕੰਮ ਇਹਨਾਂ ਨੇ ਐਵੇਂ ਹੀ ਕਰਾਇਆ। ਇਸ ਕਰਕੇ ਕੱਲ੍ਹ ਨੂੰ
ਸੰਧੂ ਵੀ ਇਹਨਾਂ ਨੇ ਅਰੈਸਟ ਕੀਤਾ ਹੋਇਆ ਉਹਨੂੰ।
ਉਹਨੂੰ ਬਿਨਾਂ ਸ਼ਰਤ ਰਿਹਾ ਕਰ ਦੇਣਾ ਚਾਹੀਦਾ ਹੈ, ਮਾੜੀ ਗੱਲ ਹੈ। ਮੈਂ ਸਾਰੇ ਯੂਥ ਨੂੰ ਕਹਿਣਾ ਹੈ ਕਿ ਇਕੱਠੇ ਹੋ ਕੇ ਨਾ ਸਰਕਾਰੀ ਖਾਲਸਾ ਬਣਾ ਲਓ ਜੀ, ਸਰਕਾਰੀ ਖਾਲਸਾ ਬਣਾ ਲਓ ਜੇ ਬਚਣਾ ਹੈ। ਮੈਂ ਆਪਣੀ ਕੌਮ ਨੂੰ ਨਾ ਤਾਂ ਮੈਂ ਧਰਨਿਆਂ 'ਚ ਪਾਉਣਾ, ਨਾ ਮੈਂ ਮੁਜ਼ਾਹਰਿਆਂ 'ਚ ਪਾਉਣਾ, ਨਾ ਮੈਂ ਟੈਂਕੀਆਂ ਤੇ ਚੜ੍ਹਾਉਣਾ। ਟੈਂਕੀਆਂ ਤੇ ਚੜ੍ਹਾਂਗੇ ਜੇ ਲੋੜ ਪਈ ਤਾਂ ਚੜ੍ਹਾਂਗੇ, ਨਾ ਮੈਂ ਕੁੱਟ ਖਵਾਉਣੀ ਆ, ਨਾ ਪੱਗਾਂ ਲੁਹਾਉਣੀਆਂ। ਤੇ ਹੁਣ ਧਰਨਿਆਂ ਤੇ ਬਾਦਲ ਬੈਠੇ, ਸੁਖਬੀਰ ਬੈਠਦਾ ਰਿੰਗਦਾ ਸੀ ਕਿ ਨਹੀਂ? ਹਰੀਕੇ ਪੱਤਨ ਤੇ ਸਾਨੂੰ ਤਾਂ ਵਿਹਲੜ ਦੱਸਦਾ ਹੁੰਦਾ ਸੀ ਵੀ ਘਰ ਵਾਲੀਆਂ ਨੇ ਪੁੱਛਦੀਆਂ, ਜਦੋਂ ਤੂੰ ਚੀਕਾਂ ਮਾਰਦਾ ਸੀ ਹਰੀਕੇ ਪੱਤਨ ਤੇ, ਹੈ ਜੀ ਮੈਨੂੰ ਠੰਡ ਲੱਗਦੀ ਹੈ। ਇਸ ਕਰਕੇ ਹੁਣ ਸੁਖਬੀਰ ਧਰਨੇ ਤੇ ਬੈਠੇ, ਮੋਦੀ ਕੇ ਧਰਨੇ ਤੇ ਬੈਠਣ, ਤੇ ਹੁਣ ਧਰਨਿਆਂ ਤੇ ਬੈਠਣ ਬਾਦਲ ਕੇ, ਤੇ ਆਪ ਵਾਲੇ ਧਰਨਿਆਂ ਤੇ ਬੈਠਾ ਸੀ ਰਾਜ। ਮੈਂ ਯਾਰ ਤੁਹਾਨੂੰ ਦਰਅਸਲ ਦੇ ਵਿੱਚ ਮੈਂ ਤੁਹਾਨੂੰ ਬਾਦਸ਼ਾਹੀ ਦੇਣਾ ਚਾਹੁੰਦਾ ਲੈ ਕੇ। ਹੁਣ ਤੁਸੀਂ ਦੱਸੋ, ਤੁਸੀਂ ਸੋਚੀ ਜਾਂਦੇ ਹੋ ਸਾਰੇ 85% ਬੰਦੇ ਆ ਆਪਾਂ ਜਿਹੜੇ ਲੜਾਈ ਲੜ ਰਹੇ ਆ। ਤੁਸੀਂ ਇਹ ਸੋਚਦੇ ਹੋ ਹੁਣ ਕਿਹਨੂੰ ਬਣਾਉਣਾ, ਹੁਣ ਕਿਹਨੂੰ ਬਣਾਉਣਾ, ਫਿਰ ਤੁਸੀਂ ਕਿਹਨੂੰ ਬਣਾ, ਤੁਸੀਂ 75 ਸਾਲ ਚ ਕਿਹਨੂੰ ਕਿਹਨੂੰ ਬਣਾਉਣ ਬਣਾਉਣ 'ਚ ਭੱਠਾ ਬਿਠਾ ਲਿਆ। ਤੇ ਫਿਰ ਯਾਰ ਤੁਸੀਂ ਬਣਾਉਣ ਵਾਲੇ ਨਾ ਨਾ ਬਣੋ, ਬਣਨ ਵਾਲੇ ਬਣੋ। ਹਾਂ, ਤੁਸੀਂ ਨਹੀਂ ਬਣ ਸਕਦੇ। ਹੁਣ ਬਾਈ NRI TV ਆ, ਸਾਰੇ ਨੌਜਵਾਨ ਹੈ, ਤੁਸੀਂ MLA ਕਿਉਂ ਨਹੀਂ ਬਣ ਸਕਦੇ? ਤੁਹਾਡੇ ਕਿਹੜਾ ਨਹੀਂ ਚੀਜ਼ ਹੈਗੀ? ਅੱਖਾਂ ਤੁਹਾਡੇ ਆ, ਖੂਨ ਤੁਹਾਡੇ ਆ, ਜ਼ਬਾਨ ਉਹੀ ਆ, ਉਹੀ ਜਾਣੇ ਉੱਥੋਂ। ਤੁਸੀਂ ਕਿਉਂ ਨਹੀਂ ਬਣ ਸਕਦੇ? ਤੁਸੀਂ ਤਾਂ ਨਹੀਂ ਬਣਦੇ ਕਿ ਤੁਸੀਂ ਪੰਜਾਬ ਦੇ ਵਿੱਚ ਰਹਿੰਦੇ ਹੋ। ਤੁਸੀਂ ਦਿੱਲੀ ਦੇ ਯਾਰ ਨਹੀਂ ਤਾਂ ਨਹੀਂ ਬਣਦੇ। ਜਦੋਂ ਦਿੱਲੀ ਦੇ ਯਾਰ ਬਣ ਗਏ ਉਦੋਂ ਤੁਹਾਨੂੰ ਬਣਾ ਦੇਣਗੇ। ਇਸ ਕਰਕੇ ਦਿੱਲੀ ਦੇ ਯਾਰਾਂ ਦਾ ਖਹਿੜਾ ਛੱਡੋ, ਪੰਜਾਬ ਤੇ ਪੰਥ ਦੇ ਯਾਰ ਇਕੱਠੇ ਹੋ ਕੇ ਇਹ ਰੌਲਾ ਪਾਉਂਦੇ ਆ। ਜਦੋਂ ਉਹਨਾਂ ਕੋਲ ਕੰਮ ਨਹੀਂ, ਹਿੰਦੂ ਮੁਸਲਮਾਨ ਦਾ ਵੈਰੀ ਹੈ, ਮੁਸਲਮਾਨ ਸਿੱਖ ਦਾ ਵੈਰੀ ਹੈ, ਸਿੱਖ ਈਸਾਈ ਦਾ ਵੈਰੀ ਹੈ, ਕੋਈ ਕਿਸੇ ਨਹੀਂ ਵੈਰੀ। ਨਾ ਅਸੀਂ ਦੁਕਾਨ 'ਚ ਲੜਦੇ, ਨਾ ਅਸੀਂ ਵਿਆਹ 'ਚ ਲੜਦੇ, ਨਾ ਸ਼ਾਦੀ 'ਚ ਲੜਦੇ, ਨਾ ਅਸੀਂ ਤਾਂ ਕਿਤੇ ਲੜਦੇ ਹੀ ਨਹੀਂ ਹੈਂ। ਜੇ ਅਸੀਂ ਲੜਦੇ ਨਹੀਂ ਫਿਰ ਅਸੀਂ ਇੱਕ ਦੂਜੇ ਦੇ ਦੁਸ਼ਮਣ ਕਿਉਂ ਆ? ਇਸ ਕਰਕੇ ਉਹਨਾਂ ਕੋਲੇ ਹੋਰ ਤਾਂ ਆਪਣੇ 'ਚ ਫੁੱਟ ਪਾ ਨਹੀਂ ਸਕਦੇ। ਜਿਹੜੀ ਏਕਤਾ ਗੁਰੂ ਤੇਗ ਬਹਾਦਰ ਨੇ ਸੀਸ ਦੇ ਕੇ ਕਾਇਮ ਕਰਤੇ, ਮੈਂ ਤੋੜ ਦੂੰਗਾ? ਤੁਸੀਂ ਤੋੜ ਦੋਗੇ? ਇਹ ਟੁੱਟ ਹੀ ਨਹੀਂ ਸਕਦੀ। ਤੇ ਫਿਰ ਭਈ ਐਵੇਂ ਕਿਉਂ ਲੜੀ ਲੜੀ? ਅਸੀਂ ਕੋਈ ਨਹੀਂ ਲੜਦੇ। ਇਹ ਆਪਣਾ ਇਕੱਠਾ ਹੋਇਆ, ਇਹਨਾਂ ਦੇ ਕੀੜੇ ਕੀੜੀਆਂ ਲੜਨ ਜੇ ਇਕੱਠੇ ਹੋ ਗਏ ਤਾਂ ਇਹਨੂੰ ਸਿੱਟ ਲੈਣਗੇ ਰਾਜ। ਇਸ ਕਰਕੇ ਇਹਨਾਂ ਦੇ ਪਾਵਾਂ ਤੇ ਪਾਓ। ਮੈਂ ਹਿੰਦੂ ਵੀਰਾਂ ਨੂੰ ਵੀ ਕਹਿਣਾ ਵੀ ਤੁਹਾਡਾ ਮੋਦੀ ਨੇ ਬਾਤਾ ਭੱਠਾ, ਤੁਸੀਂ ਕਹਿਣਾ ਮੋਦੀ ਸਾਡਾ ਨਹੀਂ, ਮੋਦੀ ਤੁਹਾਡਾ ਨਹੀਂ। ਮੋਦੀ ਨੇ ਈਜੀ ਡੇ ਖੋਲ੍ਹਤੇ, ਬਿਗ ਬਾਜ਼ਾਰ ਖੋਲ੍ਹਤੇ, ਮੈਟਰੋ ਖੋਲ੍ਹਤੇ, ਆਧਾਰ ਖੋਲ੍ਹਤੇ, ਵਿਸ਼ਾਲ ਮੈਗਾ ਮਾਰਟ ਖੋਲ੍ਹਤੇ, ਡੀ ਮਾਰਟ, ਰਿਲਾਇੰਸ ਫਰੈਸ਼ ਖੋਲ੍ਹ ਕੇ, ਜਿਨ੍ਹਾਂ ਨੇ ਤਿੰਨ ਕਾਲੇ ਕਾਨੂੰਨ ਲਾਗੂ ਕਰੇ, 700 ਕਿਸਾਨਾਂ ਨੂੰ ਮਾਰਿਆ, ਤੇ ਉਹ ਸਾਰਾ ਪੈਸਾ ਗਿਆ ਕਿੱਥੇ? ਗੁਜਰਾਤ ਚਲਾ ਗਿਆ, ਬਾਹਰ ਗਿਆ। ਤੇ ਫਿਰ ਭਾਈ ਤੁਹਾਡਾ ਤਾਂ ਦੁਕਾਨਦਾਰ ਮਰ ਗਿਆ। ਉਧਰ ਬਾਦਲ ਨੇ ਕਿਹਾ ਸੀ ਕਿ ਮੈਂ ਪੰਥ ਤੇ ਕਿਸਾਨਾਂ ਦਾ, ਉਹਨੇ ਪੰਥ ਵੀ ਠੋਕਤਾ ਤੇ ਕਿਸਾਨ ਵੀ ਠੋਕਤੇ ਹੈ। ਇਸ ਕਰਕੇ ਇਹਨਾਂ ਤੋਂ ਬਚੋ ਸਾਰੇ, ਦਿੱਲੀ ਦੇ ਯਾਰਾਂ ਤੋਂ ਬਚੋ। ਮੈਂ ਸਾਰੀਆਂ ਦਿੱਲੀ ਦੇ ਯਾਰਾਂ ਤੋਂ ਮੈਂ ਵਾਰੀ ਤਾਂ ਜ਼ਹਿਰ ਦੇਣਾ, ਦਿੱਲੀ ਦੇ ਯਾਰਾਂ ਤੋਂ ਬਚੋ। 2027 ਸਰਕਾਰੀ ਖਾਲਸਾ ਰਹੋ, MP ਆਪਣੇ ਬਣਾਓ। MP ਜਾਣਗੇ, ਤੁਸੀਂ ਬਾਂਹ ਫੜ ਲਿਆ ਜਾ ਰਹੇ ਹੋ। ਜਿਹੜਾ ਆਦਮੀ ਨੌਕਰੀ ਵੇਲੇ ਸਵਰਗ 'ਚ ਬੈਠਾ ਹੋਵੇ, ਮੁੱਛ ਨੂੰ ਤਾ ਦਿੰਦਾ ਹੋਵੇ, ਬੱਚੇ ਆਨੰਦ ਲੈਣ, ਉਸ ਵੇਲੇ ਏਸੀ ਲੱਗੇ ਹੋਣ, ਤੇ ਇਹ ਦਰਬਾਰ ਸਾਹਿਬ ਦੇ ਕੇ ਅਸਤੀਫਾ ਤੇ ਆ ਜੇ ਰੋਡ ਤੇ ਅੱਜ ਤੱਕ ਲੜਾਈ ਲੜਦਾ ਹੋਵੇ, ਤੇ ਜੇ ਇਹਨੂੰ ਪਾਰਲੀਮੈਂਟ 'ਚ ਭੇਜ ਦਿਓਗੇ ਫਿਰ ਇਹ ਕਿੰਨੀ ਲੜਾਈ ਲੜੂਗਾ? ਫਿਰ ਤਾਂ ਛੱਕੇ ਛਡਾ ਦੂਗਾ। ਫਿਰ ਪਤਾ ਕੀ ਇੱਕ ਮੈਸੇਜ ਮਿਲ ਜੂ ਵੀ ਜਿਹੜਾ ਤੁਸੀਂ ਦਰਬਾਰ ਸਾਹਿਬ ਢਾਉਣ ਵਾਲਾ ਉਹਦੇ ਹੱਕ 'ਚ ਖੜਨ ਵਾਲਾ ਆ ਗਿਆ, ਤੇ ਦਰਬਾਰ ਸਾਹਿਬ ਢਾਉਣ ਤੇ ਢੋਣ ਵਾਲੇ ਨੂੰ ਚਾਨਣ ਨੂੰ ਜਦੋਂ ਬਰਾਬਰ ਬੈਠਾ ਨਾ, ਤੇ ਫਿਰ ਪਤਾ ਲੱਗੂ ਮੁੱਛ ਨੂੰ ਤਾ ਦੇ ਕੇ।
ਠੀਕ ਹੈ।
ਸਾਹਿਬ, ਅੱਜ ਇੱਕ ਵੱਡੀ ਜ਼ਿੰਮੇਵਾਰੀ ਵੀ ਮਿਲੀ ਹੈ, ਅੱਜ ਇੱਥੇ ਇਕੱਠ ਰੱਖਿਆ ਸੀ, ਕੀ ਕਹਿਣਾ ਚਾਹੋਗੇ, ਕੀ ਏਜੰਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿੱਖ ਧਰਮੀ ਫੌਜੀ ਐਸੋਸੀਏਸ਼ਨ ਦਾ ਪ੍ਰਧਾਨ ਬਲਦੇਵ ਸਿੰਘ ਗੁਰਦਾਸਪੁਰ ਬੋਲ ਰਿਹਾ ਔਰ ਮੈਂ ਸਰਦਾਰ ਹਰਭਜਨ ਸਿੰਘ ਜਨਰਲ ਸਕੱਤਰ ਸੈਨਿਕ ਭਲਾਈ ਦੇ ਨੇ, ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਹਾਈ ਕਮਾਂਡ ਦਾ ਜਥੇਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਔਰ ਪੰਜਾਬ ਪ੍ਰਧਾਨ ਗੁਰਤੇਜ ਸਿੰਘ ਨੂੰ ਦੇ ਉਦੇਸ਼ ਦੇ ਉੱਤੇ ਮੈਨੂੰ ਜਾ ਕੇ ਤੇ ਮੀਟਿੰਗ ਦੇ ਵਿੱਚ ਸੱਦਾ ਦਿੱਤਾ ਕਿ ਤੁਸੀਂ ਇੱਥੇ ਆਓ। ਔਰ ਅੱਜ ਇਹਨਾਂ ਨੇ ਮੈਨੂੰ ਇੱਕ ਐਮਪੀ ਦੀ ਇਲੈਕਸ਼ਨ ਲੜਨ ਵਾਸਤੇ ਜ਼ਿੰਮੇਵਾਰੀ ਦਿੱਤੀ ਆ ਔਰ ਮੈਂ ਇੱਥੇ ਬੇਨਤੀ ਕਰਦਾ ਕਿ ਮੈਂ ਇਹਨਾਂ ਦਾ ਜਿੰਨਾ ਵੀ ਧੰਨਵਾਦ ਕਰਦਾ ਓਨਾ ਥੋੜ੍ਹਾ, ਔਰ ਮੈਂ ਸਾਬਕਾ ਫੌਜੀਆਂ ਦਾ ਜਿੰਨਾ ਧੰਨਵਾਦ ਕਰਦਾ ਓਨਾ ਥੋੜ੍ਹਾ, ਕਿਉਂਕਿ ਜਿਨ੍ਹਾਂ ਨੇ ਮੈਨੂੰ ਆਪਣੇ ਨਿਯੁਕਤ ਕਰਨ ਤੋਂ ਪਹਿਲਾਂ ਆਪਣਾ ਫੈਸਲਾ ਲਿਆ ਵਾ ਕਿ ਆਪਾਂ ਗੁਰਦਾਸਪੁਰ ਦੇ ਬਲਦੇਵ ਸਿੰਘ ਨੂੰ ਇਹ ਜ਼ਿੰਮੇਵਾਰੀ ਦਈਏ। ਤੇ ਇਹਦੇ ਵਿੱਚ ਜਿਹੜੀ ਚੀਜ਼ ਵਾ, ਅੱਗੇ ਜਾ ਕੇ ਜਿਹੜੀ ਚੱਲਣ ਦੀ ਗੱਲ ਵਾ, ਉਹ ਮਤਲਬ ਕਿ ਚੀਜ਼ ਹੁੰਦੀ। ਹੁਣ ਮੈਂ ਤੁਹਾਨੂੰ ਦੱਸਾਂ ਮੈਂ ਕੀ ਕਰਾਂਗਾ, ਮੈਂ ਕੀ ਕਰਾਂਗਾ। ਜਿਹੜਾ ਬੰਦਾ ਪਰਖਿਆ ਹੋਏ, ਉਹਨੂੰ ਦੁਬਾਰਾ ਪਰਖਣ ਦੀ ਲੋੜ ਨਹੀਂ। ਅਸੀਂ ਉਹ ਬੰਦੇ ਆ ਕਿ ਜਿਹੜੇ ਦੇਸ਼ ਦੀ ਰਾਖੀ ਵਾਸਤੇ ਗਏ ਸੀ ਔਰ ਆਪਣੇ ਬੱਚੇ ਸੁੱਖ ਦੇ ਜਿਹੜੇ ਸੀ ਸਾਡੇ ਜੀਵਨ ਬਤੀਤ ਕਰ ਰਹੇ ਸੀ ਔਰ ਆਪਣੇ ਜੀਵਨ ਦੇ ਸਾਰੇ ਸੁੱਖ ਤੇ ਆਰਾਮ ਛੱਡ ਕੇ ਤੇ ਅਸੀਂ ਧਰਮ ਤੇ ਕੌਮ ਨੂੰ ਜਿਹੜਾ ਸੀ ਉਹ ਪਹਿਲ ਦਿੱਤੀ ਸੀ। ਤੇ ਜੇਕਰ ਸਾਨੂੰ ਇਹ ਜ਼ਿੰਮੇਵਾਰੀਆਂ ਮਿਲੀਆਂ ਨੇ ਤੇ ਅਸੀਂ ਅੱਜ ਉਹਨਾਂ ਦਾ ਜਿਹੜਾ ਬਣ ਕੇ ਜਿੱਥੇ ਅਸੀਂ ਪਬਲਿਕ ਦਾ ਵੇਖਣਾ, ਉੱਥੇ ਆ ਜਿਹੜਾ ਪੰਥ, ਧਰਮ ਤੇ ਕੌਮ ਦੇ ਉੱਤੇ ਇੱਕ ਦੂਜੇ ਨੂੰ ਕਰਕੇ ਲੜਾ ਰਹੇ ਨੇ, ਇਹੋ ਜਿਹੇ ਜਿਹੜੇ ਝਮੇਲੇ ਨੇ, ਇਹ ਅਸੀਂ ਖਤਮ ਕਰਾਂਗੇ। ਦੂਸਰੀ ਹੁਣ ਜਿਸ ਤਰ੍ਹਾਂ ਮਤਲਬ ਕਿ ਵੀ ਹੁਣ ਸ਼੍ਰੋਮਣੀ ਕਮੇਟੀ ਜਿਹੜੀ ਆ, ਉਹ ਇੱਕ ਮਤਲਬ ਕਿ ਵੀ ਬੜਾ ਡਰਾਮਾ ਖੇਡ ਰਹੀ ਆ। ਉਹ ਕੱਲ੍ਹ ਮੈਂ ਕਿਹਾ ਤੁਸੀਂ ਪੱਤਰਕਾਰ ਜਾਣਦੇ ਹੋਗੇ ਕਿ ਇੱਕ ਸ੍ਰੀ ਦਰਬਾਰ ਸਾਹਿਬ ਵਿੱਚ ਟੈਂਕ ਤੇ ਤੋਪਾਂ ਵੜ ਕੇ ਸ੍ਰੀ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਜਾਂਦਾ, ਉਸ ਦਾ ਫੈਸਲਾ 39 ਸਾਲ ਦੇ ਵਿੱਚ ਨਹੀਂ ਹੋ ਰਿਹਾ। ਔਰ ਜਿਹੜਾ ਸੁਲਤਾਨਪੁਰ ਲੋਧੀ ਇੱਕ ਪੁਲਿਸ ਨੇ ਗੋਲੀ ਚਲਾਈ ਆ, ਉਹਦਾ ਫੈਸਲਾ ਕਿ 3-4 ਮਹੀਨੇ ਦੇ ਵਿੱਚ ਹੋ ਰਿਹਾ, ਜਿੱਥੇ ਕਿ ਕਿੱਟ ਵੀ ਨਹੀਂ ਉਖੜੀ। ਜਿਹੜੇ ਇਹ ਧਾਂਦਲੀਆਂ ਜਾਂ ਧੱਕੇਸ਼ਾਹੀਆਂ ਸਰਕਾਰ ਕਰ ਰਹੀਆਂ ਨੇ, ਜਾਂ ਜਿਹੜਾ ਆਮ ਪਬਲਿਕ ਨੂੰ ਅੱਜ ਜਿਹੜੀ ਸਾਡੀ ਰਾਜਨੀਤੀ ਹੈ, ਸਿਰਫ ਬੰਦੇ ਨੂੰ ਡਰਾ ਕੇ, ਧਮਕਾ ਕੇ, ਪ੍ਰੈਸ਼ਰ ਦੇ ਥੱਲੇ ਰੱਖ ਕੇ ਤੇ ਆਪਣੀਆਂ ਮਨ ਮਰਜ਼ੀਆਂ ਕਰਦੀ ਆ। ਅਸੀਂ ਇਹ ਜਿਹੜੀਆਂ ਮਨ ਮਰਜ਼ੀਆਂ ਕਰਨੇ, ਜਦੋਂ ਉਹਨਾਂ ਦੇ ਬਰਾਬਰ ਜਾ ਕੇ ਬੈਠੇ ਤੇ ਅਸੀਂ ਉਹਨਾਂ ਕੋਲ ਇਹਨਾਂ ਚੀਜ਼ਾਂ ਦੇ ਜਿਹੜੇ ਨੇ ਜਵਾਬ ਮੰਗਾਂਗੇ। ਜਵਾਬ ਦੇ ਵਾਸਤੇ ਮੈਨੂੰ ਡਿਟੇਲ ਨਾਲ ਦੱਸਣ ਦੀ ਲੋੜ ਨਹੀਂ। ਸਾਨੂੰ ਇਹਨਾਂ ਸਾਰੀ ਸਰਕਾਰਾਂ ਦੀ ਧੱਕੇਸ਼ਾਹੀ ਦਾ ਤੇ ਥੱਲੇ ਪਬਲਿਕ ਦੀ ਪੀੜਤ ਦਾ ਸਾਨੂੰ ਸਾਰਾ ਜਿਹੜਾ ਵਾ ਗਿਆਨ ਆ।
ਹਾਂਜੀ ਜੀ, ਆਪਣਾ ਨਾਮ ਦੱਸ ਕੇ ਅੱਜ ਜਿਹੜੀ ਮੀਟਿੰਗ ਰੱਖੀ ਗਈ, ਕੀ ਮੀਟਿੰਗ ਦਾ ਏਜੰਡਾ ਸੀ ਤੇ ਕਿੱਥੇ ਸੀ?
ਜਥੇਦਾਰ ਗੁਰਤੇਜ ਸਿੰਘ ਦਾਨਗੜ੍ਹ, ਸੂਬਾ ਪ੍ਰਧਾਨ ਸਾਬਕਾ ਸੈਨਿਕ ਐਕਸ਼ਨ ਗਰੁੱਪ ਰਜਿਸਟਰਡ ਪੰਜਾਬ। ਸਾਡੀ ਪਾਰਟੀ ਦੇ ਪ੍ਰਧਾਨ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ ਔਰ ਸਾਡੇ ਧਰਮੀ ਫੌਜੀ ਬਲਦੇਵ ਸਿੰਘ ਜੀ ਜੋ ਅੱਜ ਇੱਥੋਂ ਇਹਨਾਂ ਦਾ ਐਮਪੀ ਦਾ ਐਲਾਨ ਹੋਇਆ। ਮੈਂ ਉਮੀਦ ਕਰਦਾ ਹਾਂ ਵੀ ਸਾਡੀ ਪੰਜਾਬ ਦੇ ਵਿੱਚ ਸਾਬਕਾ ਸੈਨਿਕਾਂ ਦੀ ਬਹੁਤ ਵੱਡੀ ਗਿਣਤੀ ਹੈ। ਲਗਭਗ 3 ਲੱਖ ਸਾਡੇ ਸਾਬਕਾ ਸੈਨਿਕ ਨੇ ਔਰ 60,000 ਸਾਡੀਆਂ ਵੀਰ ਨਾਰੀਆਂ ਨੇ। ਐਸ ਗੁਰਦਾਸਪੁਰ ਦੇ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਸਾਬਕਾ ਫੌਜੀ ਨੇ। ਮੈਂ ਉਹਨਾਂ ਨੂੰ ਨਿਰਮਤਾ ਸਹਿਤ ਬੇਨਤੀ ਕਰਦਾ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਸ਼ਾਇਦ ਪਹਿਲੀ ਵਾਰੀ ਕਿਸੇ ਪਾਰਟੀ ਨੇ, ਜੋ ਪਾਰਟੀ ਦੇ ਸਾਡੇ ਪ੍ਰਧਾਨ ਨੇ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲਾ, ਉਹਨਾਂ ਨੇ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਵੱਲੋਂ ਟਿਕਟ ਅੱਜ ਸੌਂਪੀ ਹੈ। ਇਹ ਜਿਹੜੀ ਮੀਟਿੰਗ ਸੀਗੀ, ਇਹ ਮੀਟਿੰਗ ਸਾਡੇ ਜਨਰਲ ਸਕੱਤਰ ਅਤੇ ਮਾਝੇ ਦੇ ਜ਼ੋਨ ਇੰਚਾਰਜ ਸਰਦਾਰ ਸੂਬੇਦਾਰ ਹਰਭਜਨ ਸਿੰਘ ਜੀ ਨੇ ਉਲੀਕੀ ਸੀ ਤੇ ਅੱਗੇ ਵੀ ਅਸੀਂ ਮੀਟਿੰਗਾਂ ਇਸ ਏਰੀਏ ਦੇ ਵਿੱਚ ਲਗਾਤਾਰ ਕਰਾਂਗੇ। ਅਸੀਂ ਸਾਰੇ ਹੀ ਸਾਬਕਾ ਸੈਨਿਕਾਂ ਨੂੰ, ਆਮ ਲੋਕਾਂ ਨੂੰ, ਮਜ਼ਦੂਰਾਂ ਨੂੰ, ਕਿਸਾਨਾਂ ਨੂੰ, ਦੁਕਾਨਦਾਰਾਂ ਨੂੰ, ਜਿੰਨੇ ਵੀ ਇਸ ਸਰਕਾਰਾਂ ਦੇ ਇਸ ਹਕੂਮਤੀ ਲਾਣੇ ਦੇ ਅੰਦਰ ਤੰਗ ਪਰੇਸ਼ਾਨ ਨੇ, ਉਹ ਸਰਦਾਰ ਬਲਦੇਵ ਸਿੰਘ ਜੀ ਧਰਮੀ ਫੌਜੀ ਨੂੰ ਵੱਡੀ ਜਿੱਤ ਦੇ ਨਾਲ ਜਿਤਾਉਣ, ਇਹ ਮੇਰੀ ਬੇਨਤੀ ਹੈ ਸਾਰੇ ਜਗਤ ਨੂੰ। ਸਿੱਖ ਜਗਤ ਨੂੰ ਅੱਜ ਖੁਸ਼ੀ ਹੋਣੀ ਚਾਹੀਦੀ ਹੈ, ਸਾਡੇ ਧਰਮੀ ਫੌਜੀਆਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ। ਇਹ ਸਾਡੇ ਸਰਦਾਰ ਜਸਕਰਨ ਸਿੰਘ ਜੀ ਕਾਹਨ ਸਿੰਘ ਵਾਲੇ ਦੀ ਪਹਿਲ ਹੈ, ਜਿਨ੍ਹਾਂ ਨੇ ਧਰਮੀ ਫੌਜੀਆਂ ਨੂੰ ਪਹਿਲੀ ਵਾਰੀ ਟਿਕਟ ਦਿੱਤੀ ਹੈ। ਔਰ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰੇ ਖਾਲਸਾ ਜਿਹੜੀ ਅਸੀਂ 2027 ਦੇ ਵਿੱਚ 101% ਬਣਾਉਣੀ ਹੈ, ਇਸੇ ਕਰਕੇ ਅਸੀਂ ਹੁਣੇ ਤੋਂ ਮੀਟਿੰਗਾਂ ਦੇ ਦੌਰ ਚਲਾ ਦਿੱਤੇ ਨੇ। ਸਾਡੀ ਪਾਰਟੀ ਵੀ ਵੱਡੇ ਪੱਧਰ ਤੇ ਮੀਟਿੰਗਾਂ ਕਰਦੀ ਹੈ ਔਰ ਸਾਡੀ ਸਾਬਕਾ ਸੈਨਿਕ ਐਕਸ਼ਨ ਗਰੁੱਪ ਵੀ ਵੱਡੀ ਤੌਰ ਤੇ ਜਿਹੜੀ ਹੈ ਮੀਟਿੰਗਾਂ ਕਰਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਗੱਲਬਾਤ ਚੱਲ ਰਹੀ ਹੈ, ਸਾਡੇ ਨਾਲ ਹੋਰ ਵੀ ਸੈਨਿਕ ਜਥੇਬੰਦੀਆਂ ਨੇ ਜਿਹੜੀਆਂ ਪੰਜਾਬ ਦੀਆਂ ਰਜਿਸਟਰਡ, ਉਹ ਸਾਡੇ ਨਾਲ ਆ ਰਹੀਆਂ ਨੇ। ਔਰ ਸਾਡੀ ਪਾਰਟੀ ਦੇ ਨਾਲ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਹੈ, ਉਹਦੇ ਵੀ ਮੀਟਿੰਗਾਂ ਦਾ ਦੌਰ ਹੈ ਜਿਹੜਾ ਚੱਲ ਰਿਹਾ ਹੈ। ਅਸੀਂ ਦਿੱਲੀ ਜਾ ਕੇ ਆਏ ਹਾਂ ਬਾਬਾ ਸਾਹਿਬ ਦੀ ਮੀਟਿੰਗ ਦੇ ਵਿੱਚ, ਉੱਥੇ ਵੀ ਪ੍ਰਧਾਨ ਬਹੁਤ ਵਧੀਆ ਫੈਸਲਾ ਲੈ ਕੇ ਆਏ ਨੇ। ਆਉਣ ਵਾਲੀ ਫਰਵਰੀ ਦੇ ਵਿੱਚ ਬਹੁਤ ਵਧੀਆ ਪੰਜਾਬ ਦੇ ਵਿੱਚ ਮੀਟਿੰਗ ਬਣੂਗੀ, ਇਹ ਅਸੀਂ ਦਾਅਵੇ ਨਾਲ ਕਹਿੰਦੇ ਆ। ਸਾਡੀ ਸਰਕਾਰ ਬਣਨੀ ਬਣਨੀ ਹੈ, ਕਿਉਂਕਿ ਸਾਰਿਆਂ ਨੂੰ ਸੰਗਤ ਦੇਖ ਚੁੱਕੀ ਹੈ। ਇਸ ਕਰਕੇ ਫੌਜੀ ਜਿਹੜੇ ਆ ਸਭ ਤੋਂ ਵੱਧ ਵੱਡੀ ਗਿਣਤੀ ਦੇ ਵਿੱਚ ਜਿਹੜੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਫਤਿਹ ਦੇ ਨਾਲ ਜੁੜ ਰਹੇ ਨੇ ਔਰ ਸਰਦਾਰ ਜਸਕਰਨ ਸਿੰਘ ਕਾਹਨ ਸਿੰਘ ਵਾਲਾ ਦੀ ਸੋਚ ਨੂੰ ਅਪਣਾ ਰਹੇ ਨੇ। ਇਹਨਾਂ ਦੀ ਬਹੁਤ ਲੰਮੀ ਲੜਾਈ ਹੈ, 40 ਸਾਲ ਇਹਨਾਂ ਨੇ ਸੰਘਰਸ਼ ਕੀਤਾ ਔਰ ਖੱਟਿਆ ਕੁਛ ਨਹੀਂ, ਆਪਾ ਲਾਤਾ, ਆਪਣਾ ਧਨ ਦੌਲਤ ਲਾਤਾ। ਅੱਜ ਸਾਨੂੰ ਇਹਨਾਂ ਦਾ ਸਾਥ ਦੇਣ ਦੀ ਲੋੜ ਹੈ। ਇਹਨਾਂ ਦੀ ਕੋਈ ਇੱਛਾ ਨਹੀਂ ਕੁਛ ਬਣਨ ਦੀ, ਪਰ ਅਸੀਂ ਫਿਰ ਵੀ ਇਹਨਾਂ ਨੂੰ 2027 ਦੇ ਵਿੱਚ ਮੁੱਖ ਮੰਤਰੀ ਪੰਜਾਬ ਬਣਾਵਾਂਗੇ। ਧੰਨਵਾਦ ਜੀ।